ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਕਸਬਾ ਗੋਨਿਆਣਾ ਦੇ ਨੇੜੇ ਮਿਲਿਆ ਇੱਕ ਮ੍ਰਿਤ ਅਵਸਥਾ ਦੇ ਵਿੱਚ ਲੜਕੇ ਦਾ ਭਰੂਣ। ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੇ ਵੱਲੋਂ ਲਿਆਂਦਾ ਗਿਆ ਹਸਪਤਾਲ, ਡਾਕਟਰਾਂ ਵੱਲੋਂ ਕੀਤਾ ਗਿਆ ਮ੍ਰਿਤਕ ਐਲਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਜਿੱਥੇ ਕਿ ਸਹਾਰਾ ਜਨ ਸੇਵਾ ਨੂੰ ਇੱਕ ਸੂਚਨਾ ਮਿਲੀ ਸੀ ਕਿ ਬਠਿੰਡਾ ਗੋਨਿਆਣਾ ਦੇ ਨੇੜੇ ਸੂਏ ਕੋਲ ਇੱਕ ਭਰੂਣ ਪਿਆ ਹੈ। ਜਦੋਂ ਮੌਕੇ ਤੇ ਸਹਾਰਾ ਸੰਸਥਾ ਦੇ ਵਰਕਰ ਪਹੁੰਚੇ ਤਾਂ ਇੱਕ ਥੈਲੇ ਦੇ ਵਿੱਚ ਭਰੂਣ ਪਿਆ ਸੀ, ਜਿਸ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਮੁੱਢਲੀ ਜਾਂਚ ਤੋਂ ਬਾਅਦ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਭਰੂਣ ਦੇ ਕੋਲੋਂ ਇੱਕ ਹਸਪਤਾਲ ਦੀ ਪਰਚੀ ਵੀ ਮਿਲੀ ਹੈ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਆਪਣੀ ਜਾਂਚ ਪੜਤਾਲ ਆਰੰਭੀ ਗਈ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਕਿਸ ਦੇ ਵੱਲੋਂ ਇਹ ਘਿਨਾਉਣਾ ਕੰਮ ਕੀਤਾ ਗਿਆ ਹੈ। ਫਿਲਹਾਲ ਭਰੂਣ ਨੂੰ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਮੋਰਚਰੀ ਘਰ ਦੇ ਵਿੱਚ ਰਖਵਾਇਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਸੰਸਥਾ ਦੇ ਵਰਕਰ ਅਤੇ ਸਿਵਲ ਹਸਪਤਾਲ ਦੇ ਡਾਕਟਰ ਦੀ ਹੀ ਜ਼ੁਬਾਨੀ।
ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਅਤੇ ਗੋਨਿਆਣੇ ਪਿੰਡ ਸੂਏ ਦੇ ਨੀਚੇ ਇੱਕ ਭਰੂਣ ਪਿਆ ਹੋਇਆ। ਮੈਂ ਮੌਕੇ 'ਤੇ ਆ ਕੇ ਦੇਖਿਆ, ਬੈਗ ਦੇ ਵਿੱਚ ਪਿਆ ਸੀਗਾ, ਜਿਹਦੇ ਪਾਸੋਂ ਆਸੋਂ ਪਾਸੋਂ ਕੁਛ ਵੀ ਨਹੀਂ ਮਿਲਿਆ। ਥਾਣਾ ਨਹੀਂ ਵਾਲੀ ਪੁਲਿਸ ਮੌਕੇ 'ਤੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਸਿਵਲ ਹਸਪਤਾਲ ਬਠਿੰਡਾ ਐਮਰਜੈਂਸੀ ਵਿੱਚ ਇੱਕ ਵਾਰ ਚੈੱਕ ਕਰਾਇਆ ਅਤੇ ਇਹਦੀ ਮੌਤ ਹੋਈ ਪਈ ਸੀਗੀ ਅਤੇ ਡਾਕਟਰ ਹਰਸ਼ਿਤ ਗੋਲ ਜੀ ਨੇ ਚੈੱਕ ਕੀਤਾ ਗਾ। ਬਾਕੀ ਉਹਨਾਂ ਨੂੰ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਪੋਸਟਮਾਰਟਮ ਵਾਸਤੇ ਜੀ। ਬਾਕੀ ਹੁਣ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਸਰ।
ਤੇ ਆਸੇ ਪਾਸੇ ਕੋਈ ਪਤਾ ਲੱਗਿਆ?
ਆਸੇ ਪਾਸੇ ਸਰ ਸਾਰਾ ਜਾਂਚ ਪੜਤਾਲ ਕੀਤੀ, ਕੁਛ ਨਹੀਂ ਮਿਲਿਆ ਸਰ।
ਅੱਛਾ, ਕਿੰਨੇ ਕੁ ਮਹੀਨੇ ਸਾਲ?
ਸਰ ਅਜੇ ਕੁਛ ਨਹੀਂ ਕਹਿ ਸਕਦੇ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ।
ਕੀ ਲੜਕੀ ਕਿ ਲੜਕਾ ਹੈ?
ਮੁੰਡਾ ਹੈਗਾ ਸਰ।
ਮੁੰਡਾ ਹੈ।
ਹਾਲਾਤ
ਕਿਸ ਤਰ੍ਹਾਂ ਦਾ ਕੋਈ ਜਿੱਥੇ ਪਿਆਸ ਕਿਸ ਤਰ੍ਹਾਂ ਸੀ ਹਾਲਾਤ?
ਹਾਲਾਤ ਕਿਸ ਤਰ੍ਹਾਂ ਦੇ ਸੀ?
ਹਾਲਾਤ ਸਰ ਬੈਗ ਦੇ ਵਿੱਚ ਪਿਆ ਸੀ ਜੀ, ਨਵਾਂ ਬੈਗ ਸੀਗਾ। ਇੱਕ ਹਸਪਤਾਲ ਦੀ ਪਰਚੀ ਮਿਲੀ ਸੀ, ਬੈੱਡ ਸ਼ੀਟ ਦੀ ਵੀ ਕਹਿ ਸਕਦੇ ਹਾਂ, ਹਸਪਤਾਲ ਦੀ ਵੀ ਕਹਿ ਸਕਦੇ ਹਾਂ ਪਰਚੀ।
ਹਾਂ,
ਬਾਕੀ ਉਹਦੇ ਆਧਾਰ 'ਤੇ ਹੁਣ ਪੁਲਿਸ ਚੈੱਕਅਪ ਕਰ ਰਹੀ ਹੈ ਸਰ।
ਕਿਹੜੇ ਹਸਪੀਟਲ ਦੀ ਸੀ ਉਹ ਪਰਚੀ?
ਉਹ ਸਰ ਪੁਲਿਸ ਨੂੰ ਪਤਾ ਕਿਹੜੇ ਹਸਪਤਾਲ ਦੀ ਪਰਚੀ ਹੈ ਜੀ।
ਅੱਛਾ, ਤੁਹਾਨੂੰ ਇਨਫੋਰਮੇਸ਼ਨ ਕਿਸ ਨੇ ਦਿੱਤੀ ਸੀ ਇਹ ਗੱਲ?
ਪੁਲਿਸ ਨੇ ਦਿੱਤੀ ਸਰ ਇਨਫੋਰਮੇਸ਼ਨ, ਪੁਲਿਸ ਅਤੇ ਲੋਕਾਂ ਨੇ ਜੀ।
ਉੱਥੋਂ ਲੋਕਾਂ ਨੇ ਦਿੱਤੀ ਸੀ। ਤੇ ਹਾਂ, ਜਦੋਂ ਉਹ ਬੈਗ 'ਚ ਪਿਆ ਸੀਗਾ, ਉਹਦੇ ਆਸ ਪੜੋਸ ਕੁਝ ਚੀਜ਼ ਪਈ ਸੀਗੀ ਇਸ ਤਰ੍ਹਾਂ ਦੀ?
ਹਾਂਜੀ, ਆਸ ਪਾਸ ਤੇ ਕੁਛ ਵੀ ਨਹੀਂ ਕੋਈ ਚੀਜ਼ ਪਈ ਸੀ ਸਰ, ਨਾਲ ਹੀ ਸੂਆ ਸੀ, ਜਮਾਂ ਸੂਏ ਦੇ ਨਾਲ ਹੀ ਪਿਆ ਸੀ ਸਰ।
ਕਿੰਨੇ ਕੁ ਦਿਨ ਦਾ ਬੱਚਾ ਲੱਗਦਾ ਜੀ?
ਇਹ ਸਰ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਸਰ। ਆਪਣੇ ਅੰਮ੍ਰਿਤਸਰ ਨੈਸ਼ਨਲ ਹਾਈਵੇ 'ਤੇ ਨਾਲ ਹੀ ਸੂਆ।
ਹੁਣ ਡੈੱਡ ਦਾ?
ਹਾਂਜੀ, ਡਿਕਲੇਅਰ ਹੈ ਸਰ।
ਅੱਛਾ, ਜਿਹੜੇ ਤੁਸੀਂ ਕਹਿ ਰਹੇ ਹੋ ਬੈਗ, ਕਿਹੜਾ ਸਕੂਲ ਬੈਗ ਸੀ ਕਿ ਪਿੱਠੂ ਬੈਗ?
ਨਹੀਂ, ਇਹ ਦੂਜਾ ਬੈਗ ਹੈ ਸਰ, ਜਿਵੇਂ ਆਪਾਂ ਦੋ ਤਣੀ ਵਾਲਾ ਬੈਗ ਵੀ ਕਹਿ ਦਿੰਦੇ, ਜਿਹਦੇ ਵਿੱਚ ਸਮਾਨ ਸਮੂਨ, ਸਬਜ਼ੀਆਂ ਸੁਬਜ਼ੀਆਂ, ਕੱਪੜੇ ਵਗੈਰਾ ਪਾਏ ਜਾਂਦੇ ਆ, ਉਹਦੇ ਵਿੱਚ ਪਿਆ ਸੀ।
ਸਾਡੇ ਕੋਲੇ ਸਹਾਰਾ ਜਨਸੇਵਾ ਦੇ ਵਲੰਟੀਅਰ ਇੱਕ ਭਰੂਣਿਕ ਫੀਟਸ ਲੈ ਕੇ ਆਏ ਹੈ ਜੀ, ਜਿਹਦੀ ਮੌਤ ਹੋ ਚੁੱਕੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਇਹ ਉਹਨਾਂ ਨੂੰ ਗੋਨਿਆਣਾ ਸੂਏ ਥੱਲੋਂ ਇੱਕ ਬੈਗ ਦੇ ਵਿੱਚੋਂ ਮਿਲਿਆ ਹੈਗਾ।
ਅਸੀਂ ਉਸ ਭਰੂਣ ਨੂੰ ਹਸਪਤਾਲ ਵਿੱਚ ਰੱਖ ਕੇ ਉਹਦਾ ਜਿਹੜਾ ਇਨਫੋਰਮੇਸ਼ਨ ਹੈ ਪੁਲਿਸ ਨੂੰ ਰੁਕਾ ਭੇਜ ਦੇਵਾਂਗੇ ਤੇ ਅਗਲੇਰੀ ਕਾਰਵਾਈ ਦੀ ਵੇਟ ਕਰਾਂਗੇ।
ਕਿੰਨੇ ਦਿਨਾਂ ਦਾ ਹੈ ਜੀ?
ਸਰ, ਐਗਜ਼ੈਕਟ ਤਾਂ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਇਹ ਤਾਂ ਅਗਲੀ ਕਾਰਵਾਈ ਦੌਰਾਨ ਹੀ ਪਤਾ ਲੱਗੂਗਾ ਕਿ ਕਿੰਨੇ ਦਿਨਾਂ ਦਾ, ਪਰ ਦੇਖਣ 'ਚ ਲੱਗਦਾ ਕਿ ਉਹ ਨਵ ਜਨਮਿਆ ਭਰੂਣ ਹੀ ਲੱਗ ਰਿਹਾ ਜੀ।
ਲੜਕਾ ਕਿ ਲੜਕੀ?
ਦੇਖਣ ਮੁਤਾਬਕ ਜੀ ਇੱਕ ਵਾਰੀ ਲੜਕਾ ਲੱਗ ਰਿਹਾ ਜੀ।
ਕੋਈ ਸਲਿੱਪ ਬਣੀ ਹੈ, ਮਿਲੀ ਹੈ ਜਿਹੜੀ ਇੱਕ ਪਰਚੀ ਹੈ ਜੀ ਕੋਈ ਲੱਗਦਾ?
ਉਹ ਤਾਂ ਬੈੱਡ ਸ਼ੀਟ।